ਉਹ ਵੇਖੀ ਸੰਦੀਪ ਹੀ ਬੜੀ ਦੋਵੇਂ ਭਰਾ ਵੇਖੀ।
ਥੱਲੇ ਵਾਲੀ ਦਾ ਹੈ ਕਿਵੇਂ?
ਹਾਂ ਹਾਂ,
ਥੱਲੇ ਵਾਲੀ ਆਰ ਖੜਿਆਂ ਦੇ ਨੇ, ਖੜਿਆਂ ਖੜਿਆਂ ਨਾਲ ਪੈ ਗਈ ਤੇ ਆਦਾ ਪੁੱਤਰ ਤੇ ਤੇਰੇ ਕੋਲ ਆਖਿਆ ਨਹੀਂ ਜਾਂਦਾ।
ਹੋਰ ਉਹ ਆਖੀ ਵੀ ਦੱਸੀ ਗਈ ਏ। ਡਾੜੀ ਵਿੱਚ ਲਾਇਆ ਫਿਰ।
ਆਦੇ ਪੁੱਤਰ ਗਏ ਨੇ।
ਹੁਣ ਗਏ, ਚਲ ਹੁਣ ਕੀ ਕਰੀਏ ਆਪਾਂ? ਗਏ ਹੁਣ ਆਪਣੇ ਨਿਕਲ ਗਏ ਉਧਰ, ਮਾਲਕਾ ਸੁੱਖ
ਕੁਛ ਨੀ ਹੁੰਦਾ, ਕੁਛ ਇਹ ਚੁੱਪ ਤਾਂ ਕਰੋ।
ਬੰਦੇ ਉਧਰ ਅੱਪੜ ਗਏ ਆਪਣੇ ਹੈਗੇ ਤੇ ਬੜੇ ਨੇ, ਪਰ ਉਹ ਥੱਲੇ ਨੇ, ਉਤਾਂ ਚੜ ਜਾਂਦੇ ਨੇ ਨਾ।
ਰੱਖੀ।
ਆ
ਹਾਂ ਆ, ਮਰ ਜਾ, ਤੇਰਾ ਖਾਨਾ ਖਰਾਬ ਹੋਵੇ ਉਤਰਿਓ।
ਕੁਛ ਨੀ ਹੁੰਦਾ, ਥੱਲੇ ਵੀ ਚੱਲ।
ਇਹ ਚੜ ਗਏ ਆ ਗਏ ਘਰੇ। ਹੈਂ, ਉਦੋਂ ਵੀ ਆ ਗਏ ਤੋ ਇਹ ਗੋਲੀਆਂ ਕਿੰਨਾ ਕੜੀਆਂ ਨੇ?
ਕਿੰਦਾ?
ਪੈਰ ਕੱਢੇ ਦਾ ਨਾ ਵੀਡੀਓ ਬਣੇ ਬਣਾਤਾ ਪਿਆ। ਕਦੋਂ?
ਉਹ ਫੇਰ ਉਹ ਉਹ।
ਗੱਲਬਾਤ ਇਸ ਤਰ੍ਹਾਂ ਹੈਗੀ ਹੈ ਵੀ ਰਾਤ ਵੀ ਇਹਨਾਂ ਨਾਲ ਸਾ- ਨਗਰ ਕੀਰਤਨ ਹੈਗਾ ਸੀ ਕੱਲ ਸਾਡੇ ਇੱਥੇ, ਤੇ ਅਸੀਂ ਨਾ ਦੂਜੇ ਸਾਰੇ ਪਿੰਡ ਨੇ ਮਨਾਇਆ, ਤੇ ਇੱਥੇ ਅਸੀਂ ਨਾ ਆਪਦੇ ਅਹ, ਸੇਵਾ ਪਾਣੀ ਕਰਨ ਵਾਸਤੇ ਨੰਗ- ਲੰਗਰ ਤੇ ਕਿੰਨੂਆਂ ਦਾ ਸੇਵਾ ਕਰਦੇ ਪਏ ਸੀ, ਤੇ ਇਹਨਾਂ ਬੰਦਿਆਂ ਨੇ ਨਾ ਟਰੈਲੀ ਦੇ ਵਿੱਚ ਲਿਆ ਕੇ ਇਹਨਾਂ ਸਾਰੇ ਜਿਨ੍ਹਾਂ ਦਾ ਮਸ਼ਵਰਾ ਪਹਿਲਾਂ ਹੀ ਹੈਗਾ ਸੀ, ਤੇ ਟਰੈਲੀ ਦੇ ਵਿੱਚ ਤੇ ਸਾਡੇ ਗੇਟ ਦੇ ਕੋਲੋਂ ਲੰਘੇ ਨੇ ਆ ਕੇ, ਉਦੋਂ ਲਲਕਾਰੇ ਮਾਰਦੇ ਗਏ ਨੇ। ਉਸ ਤੋਂ ਬਾਅਦ ਮੈਂ ਸਰਪੰਚ ਦੇ ਕੋਲ ਗਿਆ ਵੀ ਇਸ ਤਰ੍ਹਾਂ ਵੀ ਆਪਣੇ ਪਿੰਡ ਨਗਰ ਕੀਰਤਨ ਆਇਆ ਹੈ ਤੇ ਇਹ ਕੰਮ ਚੰਗਾ ਨਹੀਂ ਹੈਗਾ, ਠੀਕ ਹੈ। ਉਹਨੇ ਕਿਹਾ ਵੀ ਚਲੋ ਆਪਾਂ ਸਵੇਰੇ ਇਕੱਠੇ ਹੋ ਕੇ ਤੇ ਉਹਨਾਂ ਦੀ ਗੱਲਬਾਤ ਸੁਣ ਲਵਾਂਗੇ। ਪਰ ਜਦੋਂ ਇਹਨਾਂ ਮਸ਼ਵਰਾ ਬਣਾ ਲਿਆ, ਸਾਡੇ ਟਰੈਕਟਰ ਗਏ ਹੋਏ ਕੀਰਤਨ ਤੇ ਗਏ ਹੋਏ ਮੁੰਡੇ ਆ ਕੇ, ਇਹਨਾਂ ਸਾਰਿਆਂ ਨੇ ਇਹਨਾਂ ਇਕੱਠੇ ਹੋ ਕੇ ਨਾ ਆ ਕੇ ਇੱਥੇ ਟਰੈਕਟਰ ਜਿਹੜਾ ਮੋਹਨ ਸਿੰਘ ਸਰਪੰਚ ਹੈਗਾ, ਇਹਨਾਂ ਦੇ ਘਰਾਂ ਦੇ ਕੋਲ ਆ ਕੇ ਰਾਤ ਨੂੰ ਅੱਠ ਵਜੇ ਇਹਨਾਂ ਟਰੈਕਟਰ ਆ ਕੇ ਸਾਡੇ ਅੱਗੋਂ ਆ ਕੇ ਰੋਕ ਲਏ, ਸਾਡੇ ਮੁੰਡਿਆਂ ਦੇ ਗਲ ਗੁਲ ਪੈ ਗਿਆ ਆ ਕੇ। ਉਸ ਤੋਂ ਬਾਅਦ ਫਿਰ ਇਹ ਆ ਕੇ ਸਾਰਾ ਜਿੰਨੇ ਕੋਈ ਪਿੰਡ ਦੇ ਵਿੱਚੋਂ ਸੱਠ ਸੱਤਰ ਬੰਦਾ ਹੈਗਾ ਸੀ ਜਿਹੜਾ ਆ ਕੇ ਨਾ ਇੱਥੇ ਸਾਡੇ ਘਰਾਂ ਦੇ ਕੋਲ ਆ ਕੇ ਇੱਟਾਂ ਰੋੜੇ ਮਾਰੇ, ਤੇ ਅਸੀਂ ਜਿਹੜਾ ਇਹਨਾਂ ਬੜਾ ਸਾਡੀ ਭੰਨ ਤੋੜ ਕੀਤੀ, ਤੇ ਅਸੀਂ ਆਪਦੇ ਪਰਿਵਾਰ ਜਿਹੜਾ ਹੈਗਾ ਅਸੀਂ ਚੁੱਪ ਚ ਘਰੇ ਲਿਆ ਕੇ ਆਪਦੇ ਅੰਦਰ ਵਾੜ ਲਿਆ ਜਾ ਕੇ, ਬਚਾਅ ਉਹਨਾਂ ਦਾ ਕੀਤਾ। ਉਸ ਤੋਂ ਬਾਅਦ ਫਿਰ ਅਸੀਂ ਸਵੇਰੇ ਹੈਗੇ ਸੀ, ਪੰਚਾਇਤ ਇਕੱਠੀ ਕੀਤੀ ਵੀ ਇਸ ਤਰ੍ਹਾਂ ਵੀ ਸਾਡੇ ਰਾਤ ਵੀ ਇਹਨਾਂ ਨੂੰ ਬੜਾ ਸਾਡਾ ਸ਼ੈੱਡ ਹੈਗਾ, ਮਾਲ ਡੰਗਰ ਪਸ਼ੂਆਂ ਦਾ ਨੁਕਸਾਨ ਇਹਨਾਂ ਕੀਤਾ ਸਾਰਾ। ਸੱਤਰ ਅੱਸੀ ਬੰਦਾ ਹੈਗਾ ਸੀ।
ਭੰਨ ਤੋੜ ਵੀ ਹੋਈ ਕੋਈ ਇੱਥੇ? ਭੰਨ ਤੋੜ ਵੀ ਹੋਈ ਕੋਈ?
ਭੰਨ ਤੋੜ ਹੋਈ ਸਾਡੀ, ਉਹ ਸ਼ੈੱਡ ਜਿਹੜਾ ਹੈਗਾ ਸਾਰਾ ਉਹਨਾਂ ਤੋੜ ਦਿੱਤਾ ਸੀ ਆ ਕੇ।
ਮੋਟਰਸਾਈਕਲ ਵੀ ਕੋਈ ਟੁੱਟੇ ਨੇ ਕੋਈ?
ਹਾਂ, ਮੋਟਰਸਾਈਕਲ ਵੀ ਇੱਕ ਤੋੜਿਆ ਜਿਹੜਾ ਉਹ ਅੱਜ ਤੋੜਿਆ ਨੇ। ਹਾਂ, ਰਾਤ ਵੀ ਲੜੇ ਸੀ, ਜਿਹੜੀ ਅੱਜ ਜਿਹੜੀ ਲੜਾਈ ਕੀਤੀ ਅੱਜ ਫਿਰ ਇੱਥੇ ਸਾਡੇ ਘਰਾਂ ਦੇ ਕੋਲ ਕਾਪੇ ਕਿਰਪਾਨਾਂ ਕੱਢ ਕੇ ਇੱਥੋਂ ਲੰਘ ਲਲਕਾਰੇ ਮਾਰਦੇ ਗਏ ਨੇ। ਫਿਰ ਉਸ ਤੋਂ ਬਾਅਦ ਸਾਰਾ ਇਹ ਅੱਧਾ ਅੱਧਾ ਪਿੰਡ ਇਕੱਠਾ ਹੋ ਕੇ ਪੰਜਾਹ ਸੱਠ ਜਣਾ ਬੰਦਾ ਹੈਗਾ ਸੀ ਜਿਹੜਾ ਆ ਕੇ ਸਾਰੇ ਇੱਥੇ ਸਾਡੇ ਘਰਾਂ ਦੇ ਕੋਲ ਆ ਕੇ ਸਾਹਮਣੇ ਇੱਥੇ ਸਾਡੇ ਇੱਟਾਂ ਰੋੜੇ ਤੇ ਇਹਨਾਂ ਬੜਾ ਸਾਡਾ ਨੁਕਸਾਨ ਕੀਤਾ। ਮੋਟਰਸਾਈਕਲ ਵੀ ਮੇਰੇ ਚਾਚੇ ਦੇ ਹੈਗਾ ਸੀ, ਉਹ ਵੀ ਇਹਨਾਂ ਤੋੜ ਦਿੱਤਾ ਆ ਕੇ। ਹਾਂ, ਉਸ ਤੋਂ ਬਾਅਦ ਇਹਨਾਂ ਦੂਸਰੇ ਹਵਾਈ ਫਾਇਰ ਵੀ ਕੀਤੇ ਨੇ ਆ ਕੇ।
ਗੱਲਬਾਤ ਕੀਰਤਨ ਤੇ ਗਏ ਸੀ ਮੁੰਡੇ, ਇਹਨਾਂ ਦੇ ਇਹਨਾਂ ਦੇ ਆਪ ਦੇ ਵਿੱਚ ਕੋਈ ਝਗੜਾ ਮਾੜਾ ਮੋਟਾ ਹੋਇਆ ਮੁੰਡਿਆਂ ਦਾ। ਇਹਨਾਂ ਕੱਲ੍ਹ ਦੇ ਰਾਤੀ ਵੱਟਿਆਂ ਨਾਲ ਹੋ ਗਿਆ।
ਕਿੰਨੇ ਕੁ ਰੋੜੇ ਚੱਲੇ ਨੇ?
ਇਹ ਤੋਂ ਬਹੁਤ ਚੱਲੇ ਨੇ ਰੋਡ।
ਬੜੀ ਲੜਾਈ, ਕਿਸੇ ਦੀ ਡਾਈ ਕਿਸੇ ਦੀ, ਮੇਰੇ ਘਰ ਵੀ ਵੱਟੇ ਤਾਂ ਪਹੁੰਚਾਤਾ, ਗੱਡੀ ਨੂੰ ਤੋੜਤਾ, ਟਰੈਕਟਰ ਨੂੰ ਵੱਟੇ ਮਾਰਤੇ, ਗੇਟ ਨੂੰ ਮਾਰਤੇ ਵੱਟੇ।
ਤੁਹਾਡੇ ਘਰੇ ਵੀ ਚੱਲੇ?
ਹਾਂਜੀ ਹਾਂਜੀ, ਬਹੁਤ ਚੱਲੇ ਨਾ ਵੱਟੇ।
ਹੁਣ ਕੀ ਇਨਸਾਫ ਦੀ ਮੰਗ ਕਰਦੇ ਹੋ?
ਸਾਹਬ ਕਰਨੇ ਇਹਨਾਂ ਤੇ ਕਿਹੜੇ ਗੋਲੀਆਂ ਚਲਾਏਂਗੇ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਨਿੱਕੇ ਨਿੱਕੇ ਬਹਾਨੇ ਜੇ ਬਣਾ ਕੇ ਵੀ ਟਰੈਕਟਰ ਦੇ ਡੈਕ ਦੀ ਆਵਾਜ਼ ਆਉਂਦੀ ਆ, ਸਾਨੂੰ ਅਹ, ਰਾਹ ਰੋਕਦੇ ਆ, ਇਹਨਾਂ ਗੱਲਾਂ ਤੋਂ ਇਹਨਾਂ ਦਾ ਝਗੜਾ ਹੋਇਆ, ਇੱਟਾਂ ਰੋੜੇ ਚੱਲੇ ਆ, ਇੱਕ ਦੂਜੇ ਤੇ ਬਲੇਮ ਬਾਈ ਚੱਲ ਰਹੀ ਹੈ। ਫਿਲਹਾਲ ਕਿਸੇ ਦੇ ਕੋਈ ਇੰਜਰੀ ਅਜੇ ਨਹੀਂ ਕੋਈ ਸਾਹਮਣੇ ਆਈ।
ਜੋ ਬਣਦੀ ਸਰ।
ਬਿਲਕੁਲ ਔਨ ਮੈਰਿਟ ਜੋ ਹੋਊਗਾ ਵੈਰੀਫਾਈ ਕਰਕੇ ਕਾਰਵਾਈ ਕਰਦੇ ਹਾਂ।
ਹਾਂ, ਵੇਖੀ ਸੰਦੀਪ ਹੀ ਬੜੀ ਦੋਵੇਂ ਭਰਾ ਵੇਖੀ।
ਬੱਲੇ ਵਾਲੀ ਦਾ ਹੈ ਕਿਵੇਂ ਬੱਲੇ ਵਾਲੀ ਆਹ ਖੜਿਆਂ ਦੇ ਨੇ ਖੜਿਆਂ ਪੈ ਗਈ ਤੇ ਆਦਾ ਪੁੱਤਰ ਤੇ ਤੇਰੇ ਕੋਲ ਆਖੇ ਨਹੀਂ ਪਜਾਂਦਾ।
ਉਹ ਆਖੀ ਤੇ ਦੱਸੀ ਗਈ ਏ। ਦਾੜੀ ਵਿੱਚ ਲਗਾ। ਹੁਣ ਗਏ ਚਲੇ, ਹੁਣ ਕੀ ਕਰੀਏ ਆਪਾਂ?
ਕੁਛ ਨਹੀਂ ਹੁੰਦਾ, ਕੁਛ ਇਹ ਚੁੱਪ ਤਾਂ ਕਰੋ।
ਗਏ ਉਧਰ ਮਾਲਕਾ ਸੋਖ ਰੱਖੀ।
ਅੱਪੜ ਗਏ ਆਪਣੇ ਹੈਗੇ ਤੇ ਬੜੇ ਨੇ, ਪਰ ਉਹ ਥੱਲੇ ਨੇ, ਉਤਾਂ ਚੜ ਜਾਂਦੇ ਨੇ ਨਾ।
ਆ ਪੰਮੀ ਤਾਂ ਢੋਂਦੀ ਪਈ ਆ ਵੇਖ। ਹਾਂ, ਆ ਮਰ ਜਾ, ਥੋੜਾ ਖਾਣਾ ਖਰਾਬ ਹੋਵੇ, ਉਤਰਿਓ।
ਕੁਛ ਨਹੀਂ ਹੁੰਦਾ, ਥੱਲੇ ਵੀ ਚੱਲ।
ਇਹ ਚੜ ਗਏ ਆ ਗਏ ਘਰੇ। ਹਾਂ, ਉਦੋਂ ਵੀ ਆ ਗਏ ਤੋ ਗੋਲੀਆਂ ਕਿਵੇਂ ਖੜੀਆਂ ਨੇ?
ਚੱਲ ਪਰ ਥੱਲੇ ਇਹਨਾਂ ਜੱਗੀ ਕੇ ਚਲਾਈਆਂ ਨੇ। ਆ ਗੀਰੀ ਪੁੱਤਰ ਖਲੋਤ ਮਾਰਦਾ ਕੁੱਤੇ।
ਕਿੰਦਾ?
ਪੈਰ ਕੱਢੇ ਦਾ ਨਾ ਵੀਡੀਓ ਬਣਾ ਬਣਾਤਾ ਪਿਆ। ਕਦੋਂ?
ਉਹ ਫੇਰ ਉਹ
ਗੱਲਬਾਤ ਇਸ ਤਰ੍ਹਾਂ ਹੈਗੀ ਹੈ ਵੀ ਰਾਤ ਵੀ ਇਹਨਾਂ ਨਾਲ ਸਾ- ਨਗਰ ਕੀਰਤਨ ਹੈਗਾ ਸੀ ਕੱਲ ਸਾਡੇ ਇੱਥੇ, ਤੇ ਅਸੀਂ ਨਾ ਦੂਜੇ ਸਾਰੇ ਪਿੰਡ ਨੇ ਮਨਾਇਆ, ਤੇ ਇੱਥੇ ਅਸੀਂ ਨਾ ਆਪਦੇ ਅਹ, ਸੇਵਾ ਪਾਣੀ ਕਰਨ ਵਾਸਤੇ ਨੰਗ- ਲੰਗਰ ਤੇ ਕਿੰਨੂਆਂ ਦਾ ਸੇਵਾ ਕਰਦੇ ਪਏ ਸੀ, ਤੇ ਇਹਨਾਂ ਬੰਦਿਆਂ ਨੇ ਨਾ ਟਰੈਲੀ ਦੇ ਵਿੱਚ ਲਿਆ ਕੇ ਇਹਨਾਂ ਸਾਰੇ ਜਿਨ੍ਹਾਂ ਦਾ ਮਸ਼ਵਰਾ ਪਹਿਲਾਂ ਹੀ ਹੈਗਾ ਸੀ, ਤੇ ਟਰੈਲੀ ਦੇ ਵਿੱਚ ਤੇ ਸਾਡੇ ਗੇਟ ਦੇ ਕੋਲੋਂ ਲੰਘੇ ਨੇ ਆ ਕੇ, ਉਦੋਂ ਲਲਕਾਰੇ ਮਾਰਦੇ ਗਏ ਨੇ। ਉਸ ਤੋਂ ਬਾਅਦ ਮੈਂ ਸਰਪੰਚ ਦੇ ਕੋਲ ਗਿਆ ਵੀ ਇਸ ਤਰ੍ਹਾਂ ਵੀ ਆਪਣੇ ਪਿੰਡ ਨਗਰ ਕੀਰਤਨ ਆਇਆ ਹੈ ਤੇ ਇਹ ਕੰਮ ਚੰਗਾ ਨਹੀਂ ਹੈਗਾ, ਠੀਕ ਹੈ। ਉਹਨੇ ਕਿਹਾ ਵੀ ਚਲੋ ਆਪਾਂ ਸਵੇਰੇ ਇਕੱਠੇ ਹੋ ਕੇ ਤੇ ਉਹਨਾਂ ਦੀ ਗੱਲਬਾਤ ਸੁਣ ਲਵਾਂਗੇ। ਪਰ ਜਦੋਂ ਇਹਨਾਂ ਮਸ਼ਵਰਾ ਬਣਾ ਲਿਆ, ਸਾਡੇ ਟਰੈਕਟਰ ਗਏ ਹੋਏ ਕੀਰਤਨ ਤੇ ਗਏ ਹੋਏ ਮੁੰਡੇ ਆ ਕੇ, ਇਹਨਾਂ ਸਾਰਿਆਂ ਨੇ ਇਹਨਾਂ ਇਕੱਠੇ ਹੋ ਕੇ ਨਾ ਆ ਕੇ ਇੱਥੇ ਟਰੈਕਟਰ ਜਿਹੜਾ ਮੋਹਨ ਸਿੰਘ ਸਰਪੰਚ ਹੈਗਾ, ਇਹਨਾਂ ਦੇ ਘਰਾਂ ਦੇ ਕੋਲ ਆ ਕੇ ਰਾਤ ਨੂੰ ਅੱਠ ਵਜੇ ਇਹਨਾਂ ਟਰੈਕਟਰ ਆ ਕੇ ਸਾਡੇ ਅੱਗੋਂ ਆ ਕੇ ਰੋਕ ਲਏ, ਸਾਡੇ ਮੁੰਡਿਆਂ ਦੇ ਗਲ ਗੁਲ ਪੈ ਗਿਆ ਆ ਕੇ। ਉਸ ਤੋਂ ਬਾਅਦ ਫਿਰ ਇਹ ਆ ਕੇ ਸਾਰਾ ਜਿੰਨੇ ਕੋਈ ਪਿੰਡ ਦੇ ਵਿੱਚੋਂ ਸੱਠ ਸੱਤਰ ਬੰਦਾ ਹੈਗਾ ਜਿਹੜਾ ਆ ਕੇ ਨਾ ਇੱਥੇ ਸਾਡੇ ਘਰਾਂ ਦੇ ਕੋਲ ਆ ਕੇ ਇੱਟਾਂ ਰੋੜੇ ਮਾਰੇ, ਤੇ ਅਸੀਂ ਜਿਹੜਾ ਇਹਨਾਂ ਬੜਾ ਸਾਡੀ ਭੰਨ ਤੋੜ ਕੀਤੀ, ਤੇ ਅਸੀਂ ਆਪਦੇ ਪਰਿਵਾਰ ਜਿਹੜਾ ਹੈਗਾ ਅਸੀਂ ਉਹਨੂੰ ਚੁੱਪ ਚ ਘਰੇ ਲਿਆ ਕੇ ਆਪਦੇ ਅੰਦਰ ਵਾੜ ਲਿਆ ਜਾ ਕੇ, ਬਚਾਅ ਉਹਨਾਂ ਦਾ ਕੀਤਾ। ਉਸ ਤੋਂ ਬਾਅਦ ਫਿਰ ਅਸੀਂ ਸਵੇਰੇ ਹੈਗੇ ਸੀ, ਪੰਚਾਇਤ ਇਕੱਠੀ ਕੀਤੀ ਵੀ ਇਸ ਤਰ੍ਹਾਂ ਵੀ ਸਾਡੇ ਰਾਤ ਵੀ ਇਹਨਾਂ ਨੂੰ ਬੜਾ ਸਾਡਾ ਸ਼ੈੱਡ ਹੈਗਾ, ਮਾਲ ਡੰਗਰ ਪਸ਼ੂਆਂ ਦਾ ਨੁਕਸਾਨ ਇਹਨਾਂ ਕੀਤਾ ਸਾਰਾ।
ਸੱਤਰ ਅੱਸੀ ਬੰਦਾ ਹੈਗਾ ਸੀ।
ਭੰਨ ਤੋੜ ਵੀ ਹੋਈ ਸੀ?
ਭੰਨ ਤੋੜ ਹੋਈ ਸਾਡੀ, ਉਹ ਸ਼ੈੱਡ ਜਿਹੜਾ ਹੈਗਾ ਸਾਰਾ ਉਹਨਾਂ ਤੋੜ ਦਿੱਤਾ ਸੀ ਆ ਕੇ। ਹਾਂ, ਮੋਟਰਸਾਈਕਲ ਵੀ ਇੱਕ ਤੋੜਿਆ ਜਿਹੜਾ ਉਹ ਅੱਜ ਤੋੜਿਆ ਨੇ। ਹਾਂ, ਰਾਤ ਵੀ ਲੜੇ ਸੀ, ਜਿਹੜੀ ਅੱਜ ਜਿਹੜੀ ਲੜਾਈ ਕੀਤੀ, ਅੱਜ ਫੇਰ ਇੱਥੇ ਸਾਡੇ ਘਰਾਂ ਦੇ ਕੋਲ ਕਾਪੇ ਕਿਰਪਾਨਾਂ ਕੱਢ ਕੇ ਇੱਥੋਂ ਲੰਘ ਲਲਕਾਰੇ ਮਾਰਦੇ ਗਏ ਨੇ। ਫਿਰ ਉਸ ਤੋਂ ਬਾਅਦ ਸਾਰਾ ਇਹ ਅੱਧਾ ਅੱਧਾ ਪਿੰਡ ਇਕੱਠਾ ਹੋ ਕੇ ਪੰਜਾਹ ਸੱਠ ਜਣਾ ਬੰਦਾ ਹੈਗਾ ਸੀ ਜਿਹੜਾ ਆ ਕੇ ਸਾਰੇ ਇੱਥੇ ਸਾਡੇ ਘਰਾਂ ਦੇ ਕੋਲ ਆ ਕੇ ਸਾਹਮਣੇ ਇੱਥੇ ਸਾਡੇ ਇੱਟਾਂ ਰੋੜੇ ਤੇ ਇਹਨਾਂ ਬੜਾ ਸਾਡਾ ਨੁਕਸਾਨ ਕੀਤਾ। ਮੋਟਰਸਾਈਕਲ ਵੀ ਮੇਰੇ ਚਾਚੇ ਦੇ ਹੈਗਾ ਸੀ, ਉਹ ਵੀ ਇਹਨਾਂ ਤੋੜ ਦਿੱਤਾ ਆ ਕੇ। ਹਾਂ, ਉਸ ਤੋਂ ਬਾਅਦ ਇਹਨਾਂ ਦੂਸਰੇ ਹਵਾਈ ਫਾਇਰ ਵੀ ਕੀਤੇ ਨੇ ਆ ਕੇ।
ਗੱਲਬਾਤ ਕੀਰਤਨ ਤੇ ਗਏ ਸੀ ਮੁੰਡੇ, ਇਹਨਾਂ ਦੇ ਇਹਨਾਂ ਦੇ ਆਪ ਦੇ ਵਿੱਚ ਕੋਈ ਝਗੜਾ ਮਾੜਾ ਮੋਟਾ ਹੋਇਆ ਮੁੰਡਿਆਂ ਦਾ, ਇਹਨਾਂ ਕੱਲ੍ਹ ਦੇ ਰਾਤੀ ਵੱਟਿਆਂ ਨਾਲ ਹੋ ਗਿਆ।
ਕਿੰਨੇ ਕੁ ਰੋੜੇ ਚੱਲੇ ਨੇ?
ਇਹ ਤੋਂ ਬਹੁਤ ਚੱਲੇ ਨੇ ਰੋੜੇ, ਲੜਾਈ ਬੜੀ ਲੜਾਈ, ਕਿਸੇ ਦੀ ਡਾਈ ਕਿਸੇ ਦੀ, ਮੇਰੇ ਘਰ ਵੀ ਵੱਟੇ ਤਾਂ ਪਹੁੰਚਾਤਾ, ਗੱਡੀ ਨੂੰ ਤੋੜਤਾ, ਟਰੈਕਟਰ ਨੂੰ ਵੱਟੇ ਮਾਰਤੇ, ਗੇਟ ਨੂੰ ਮਾਰਤੇ ਵੱਟੇ।
ਤੁਹਾਡੇ ਘਰੇ ਵੀ ਚੱਲੇ?
ਹਾਂਜੀ ਹਾਂਜੀ, ਬਹੁਤ ਚੱਲੇ ਨਾ।
ਕੀ ਇਨਸਾਫ ਦੀ ਮੰਗ ਕਰਦੇ?
ਸਾਹਬ ਕਰਨੇ ਇਹਨਾਂ ਤੇ ਕਿਹੜੇ ਗੋਲੀਆਂ ਚਲਾਏਂਗੇ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਨਿੱਕੇ ਨਿੱਕੇ ਬਹਾਨੇ ਜੇ ਬਣਾ ਕੇ ਵੀ ਟਰੈਕਟਰ ਦੇ ਡੈਕ ਦੀ ਆਵਾਜ਼ ਆਉਂਦੀ ਆ, ਸਾਨੂੰ ਅਹ, ਰਾਹ ਰੋਕਦੇ ਆ, ਇਹਨਾਂ ਗੱਲਾਂ ਤੋਂ ਇਹਨਾਂ ਦਾ ਝਗੜਾ ਹੋਇਆ, ਇੱਟਾਂ ਰੋੜੇ ਚੱਲੇ ਆ, ਇੱਕ ਦੂਜੇ ਤੇ ਬਲੇਮ ਬਾਈ ਚੱਲ ਰਹੀ ਹੈ। ਫਿਲਹਾਲ ਕਿਸੇ ਦੇ ਕੋਈ ਇੰਜਰੀ ਅਜੇ ਨਹੀਂ ਕੋਈ ਸਾਹਮਣੇ ਆਈ।
ਜੋ ਬਣਦੀ ਸਰ?
ਬਿਲਕੁਲ ਔਨ ਮੈਰਿਟ ਜੋ ਹੋਊਗਾ ਵੈਰੀਫਾਈ ਕਰਕੇ ਕਾਰਵਾਈ ਕਰਦੇ ਹਾਂ।
ਹਾਂ, ਵੇਖੀ ਸੰਦੀਪ ਹੀ ਬੜੀ ਦੋਵੇਂ ਭਰਾ ਵੇਖੀ।
ਥੱਲੇ ਵਾਲੀ ਦਾ ਹੈ ਕਿਵੇਂ? ਥੱਲੇ ਵਾਲੀ ਆਰ ਘੋੜਿਆਂ ਦੇ ਨੇ, ਘੋੜਿਆਂ ਦੇ ਪੈ ਗਈ ਤੇ ਆਦਾ ਪੁੱਤਰ ਤੇ ਤੇਰੇ ਕੋਲ ਆਖੇ ਨਹੀਂ ਪਜਾਂਦਾ।
ਆਖੀ ਤੇ ਦੱਸੀ ਗਈ ਏ। ਡਾੜੀ ਵਿੱਚ ਲਾਇਆ। ਹੁਣ ਗਏ ਚਲੇ, ਹੁਣ ਕੀ ਕਰੀਏ ਆਪਾਂ?
ਕੁਛ ਨਹੀਂ ਹੁੰਦਾ, ਕੁਛ ਇਹ ਚੁੱਪ ਕਰੋ।
ਗਏ ਉਧਰ ਮਾਲਕਾ ਸੋਖ ਰੱਖੀ।
ਅੱਪੜ ਗਏ ਆਪਣੇ ਹੈਗੇ ਤੇ ਬੜੇ ਨੇ, ਪਰ ਉਹ ਥੱਲੇ ਨੇ, ਉਤਾਂ ਚੜ ਜਾਂਦੇ ਨੇ ਨਾ।
ਆ ਪੰਮੀ ਤਾਂ ਢੋਂਦੀ ਪਈ ਆ ਵੇਖ।
ਹਾਂ ਆ ਮਰ ਜਾ, ਤੇਰਾ ਖਾਣਾ ਖਰਾਬ ਹੋਵੇ ਉਤਰਿਓ।
ਥੱਲੇ ਚੱਲ ਮਾਂ, ਕੁਛ ਨਹੀਂ ਹੁੰਦਾ, ਥੱਲੇ ਐਵੇਂ ਚੱਲ।
ਇਹ ਚੜ ਗਏ ਆ ਗਏ ਘਰੇ। ਉਦੋਂ ਵੀ ਆ ਗਏ ਤੋ ਗੋਲੀਆਂ ਕਿਵੇਂ ਕੜੀਆਂ?
ਉਹ ਚੱਲ ਪਰ ਥੱਲੇ ਇਹਨਾਂ ਜੱਗੀ ਕੇ ਚਲਾਈਆਂ ਨੇ। ਆ ਗੀਰੀ ਦੇ ਪੁੱਤਰ ਖਲੋਤ ਮਾਰਦਾ ਕੁੱਤੇ।
ਕਿੰਦਾ?
ਫਾਇਰ ਕੱਢੇ ਦਾ ਨਾ ਵੀਡੀਓ ਬਣਾ ਦੀ ਬਣਾਤਾ ਪਿਆ ਕਦੋਂ
ਉਹ ਫੇਰ ਉਹ
ਗੱਲਬਾਤ ਇਸ ਤਰ੍ਹਾਂ ਹੈਗੀ ਹੈ ਵੀ ਰਾਤ ਵੀ ਇਹਨਾਂ ਨਾਲ ਸਾ- ਨਗਰ ਕੀਰਤਨ ਹੈਗਾ ਸੀ ਕੱਲ ਸਾਡੇ ਇੱਥੇ, ਤੇ ਅਸੀਂ ਨਾ ਦੂਜੇ ਸਾਰੇ ਪਿੰਡ ਨੇ ਮਨਾਇਆ, ਤੇ ਇੱਥੇ ਅਸੀਂ ਨਾ ਆਪਦੇ ਅਹ, ਸੇਵਾ ਪਾਣੀ ਕਰਨ ਵਾਸਤੇ ਨੰਗ- ਲੰਗਰ ਤੇ ਕਿੰਨੂਆਂ ਦਾ ਸੇਵਾ ਕਰਦੇ ਪਏ ਸੀ, ਤੇ ਇਹਨਾਂ ਬੰਦਿਆਂ ਨੇ ਨਾ ਟਰੈਲੀ ਦੇ ਵਿੱਚ ਲਿਆ ਕੇ ਇਹਨਾਂ ਸਾਰੇ ਜਿਨ੍ਹਾਂ ਦਾ ਮਸ਼ਵਰਾ ਪਹਿਲਾਂ ਹੀ ਹੈਗਾ ਸੀ, ਤੇ ਟਰੈਲੀ ਦੇ ਵਿੱਚ ਤੇ ਸਾਡੇ ਗੇਟ ਦੇ ਕੋਲੋਂ ਲੰਘੇ ਨੇ ਆ ਕੇ, ਉਦੋਂ ਲਲਕਾਰੇ ਮਾਰਦੇ ਗਏ ਨੇ। ਉਸ ਤੋਂ ਬਾਅਦ ਮੈਂ ਸਰਪੰਚ ਦੇ ਕੋਲ ਗਿਆ ਵੀ ਇਸ ਤਰ੍ਹਾਂ ਵੀ ਆਪਣੇ ਪਿੰਡ ਨਗਰ ਕੀਰਤਨ ਆਇਆ ਹੈ ਤੇ ਇਹ ਕੰਮ ਚੰਗਾ ਨਹੀਂ ਹੈਗਾ, ਠੀਕ ਹੈ। ਉਹਨੇ ਕਿਹਾ ਵੀ ਚਲੋ ਆਪਾਂ ਸਵੇਰੇ ਇਕੱਠੇ ਹੋ ਕੇ ਤੇ ਉਹਨਾਂ ਦੀ ਗੱਲਬਾਤ ਸੁਣ ਲਵਾਂਗੇ। ਪਰ ਜਦੋਂ ਇਹਨਾਂ ਮਸ਼ਵਰਾ ਬਣਾ ਲਿਆ, ਸਾਡੇ ਟਰੈਕਟਰ ਗਏ ਹੋਏ ਕੀਰਤਨ ਤੇ ਗਏ ਹੋਏ ਮੁੰਡੇ ਆ ਕੇ, ਇਹਨਾਂ ਸਾਰਿਆਂ ਨੇ ਇਹਨਾਂ ਇਕੱਠੇ ਹੋ ਕੇ ਨਾ ਆ ਕੇ ਇੱਥੇ ਟਰੈਕਟਰ ਜਿਹੜਾ ਮੋਹਨ ਸਿੰਘ ਸਰਪੰਚ ਹੈਗਾ, ਇਹਨਾਂ ਦੇ ਘਰਾਂ ਦੇ ਕੋਲ ਆ ਕੇ ਰਾਤ ਨੂੰ ਅੱਠ ਵਜੇ ਇਹਨਾਂ ਟਰੈਕਟਰ ਆ ਕੇ ਸਾਡੇ ਅੱਗੋਂ ਆ ਕੇ ਰੋਕ ਲਏ, ਸਾਡੇ ਮੁੰਡਿਆਂ ਦੇ ਗਲ ਗੁਲ ਪੈ ਗਿਆ ਆ ਕੇ। ਉਸ ਤੋਂ ਬਾਅਦ ਫਿਰ ਇਹ ਆ ਕੇ ਸਾਰਾ ਜਿੰਨੇ ਪਿੰਡ ਦੇ ਵਿੱਚੋਂ ਸੱਠ ਸੱਤਰ ਬੰਦਾ ਹੈਗਾ ਜਿਹੜਾ ਆ ਕੇ ਨਾ ਇੱਥੇ ਸਾਡੇ ਘਰਾਂ ਦੇ ਕੋਲ ਆ ਕੇ ਇੱਟਾਂ ਰੋੜੇ ਮਾਰੇ ਤੇ ਅਸੀਂ ਜਿਹੜਾ ਇਹਨਾਂ ਬੜਾ ਸਾਡੀ ਭੰਨ ਤੋੜ ਕੀਤੀ ਤੇ ਅਸੀਂ ਆਪਦੇ ਪਰਿਵਾਰ ਜਿਹੜਾ ਹੈਗਾ ਸਾਨੂੰ ਚੁੱਪ ਚ ਘਰੇ ਲਿਆ ਕੇ ਆਪਦੇ ਅੰਦਰ ਵਾੜ ਲਿਆ ਜਾ ਕੇ ਬਚਾਅ ਉਹਨਾਂ ਦਾ ਕੀਤਾ। ਉਸ ਤੋਂ ਬਾਅਦ ਫਿਰ ਅਸੀਂ ਸਵੇਰੇ ਹੈਗੇ ਸੀ ਪੰਚਾਇਤ ਇਕੱਠੀ ਕੀਤੀ ਵੀ ਇਸ ਤਰ੍ਹਾਂ ਵੀ ਸਾਡੇ ਰਾਤ ਵੀ ਇਹਨਾਂ ਨੂੰ ਬੜਾ ਸਾਡਾ ਸ਼ੈੱਡ ਹੈਗਾ, ਮਾਲ ਡੰਗਰ ਪਸ਼ੂਆਂ ਦਾ ਨੁਕਸਾਨ ਇਹਨਾਂ ਕੀਤਾ, ਸਾਰਾ ਸੱਤਰ ਅੱਸੀ ਬੰਦਾ ਹੈਗਾ ਸੀ।
ਭੰਨ ਤੋੜ ਵੀ ਹੋਈ ਕੋਈ ਆਪਣੀ ਭੰਨ ਤੋੜ ਵੀ ਹੋਈ ਕੋਈ?
ਭੰਨ ਤੋੜ ਹੋਈ ਸਾਡੀ, ਉਹ ਸ਼ੈੱਡ ਜਿਹੜਾ ਹੈਗਾ ਸਾਰਾ ਉਹਨਾਂ ਤੋੜ ਦਿੱਤਾ ਸੀ ਆ ਕੇ।
ਮੋਟਰਸਾਈਕਲ ਵੀ ਕੋਈ ਟੁੱਟੇ ਨੇ?
ਹਾਂ, ਮੋਟਰਸਾਈਕਲ ਵੀ ਇੱਕ ਤੋੜਿਆ ਜਿਹੜਾ ਉਹ ਅੱਜ ਤੋੜਿਆ ਨੇ। ਹਾਂ, ਰਾਤ ਵੀ ਲੜੇ ਸੀ, ਜਿਹੜੀ ਅੱਜ ਜਿਹੜੀ ਲੜਾਈ ਕੀਤੀ ਅੱਜ ਫਿਰ ਇੱਥੇ ਸਾਡੇ ਘਰਾਂ ਦੇ ਕੋਲ ਕਾਪੇ ਕਿਰਪਾਨਾਂ ਕੱਢ ਕੇ ਇੱਥੋਂ ਲੰਘ ਲਲਕਾਰੇ ਮਾਰਦੇ ਗਏ ਨੇ। ਫਿਰ ਉਸ ਤੋਂ ਬਾਅਦ ਸਾਰਾ ਇਹ ਅੱਧਾ ਅੱਧਾ ਪਿੰਡ ਇਕੱਠਾ ਹੋ ਕੇ ਪੰਜਾਹ ਸੱਠ ਜਣਾ ਬੰਦਾ ਹੈਗਾ ਸੀ ਜਿਹੜਾ ਆ ਕੇ ਸਾਰੇ ਇੱਥੇ ਸਾਡੇ ਘਰਾਂ ਦੇ ਕੋਲ ਆ ਕੇ ਸਾਹਮਣੇ ਇੱਥੇ ਸਾਡੇ ਇੱਟਾਂ ਰੋੜੇ ਤੇ ਇਹਨਾਂ ਬੜਾ ਸਾਡਾ ਨੁਕਸਾਨ ਕੀਤਾ। ਮੋਟਰਸਾਈਕਲ ਵੀ ਮੇਰੇ ਚਾਚੇ ਦੇ ਹੈਗਾ ਉਹ ਵੀ ਇਹਨਾਂ ਤੋੜ ਦਿੱਤਾ ਆ ਕੇ। ਹਾਂ, ਉਸ ਤੋਂ ਬਾਅਦ ਇਹਨਾਂ ਦੂਸਰੇ ਹਵਾਈ ਫਾਇਰ ਵੀ ਕੀਤੇ ਨੇ ਆ ਕੇ।
ਗੱਲਬਾਤ ਕੀਰਤਨ ਤੇ ਗਏ ਸੀ ਮੁੰਡੇ, ਇਹਨਾਂ ਦੇ ਇਹਨਾਂ ਦੇ ਆਪ ਦੇ ਵਿੱਚ ਕੋਈ ਝਗੜਾ ਮਾੜਾ ਮੋਟਾ ਹੋਇਆ ਮੁੰਡਿਆਂ ਦਾ, ਇਹਨਾਂ ਕੱਲ੍ਹ ਦੇ ਰਾਤੀ ਵੱਟਿਆਂ ਨਾਲ ਹੋ ਗਏ।
ਹਾਂ ਹਾਂ ਹਾਂ। ਕਿੰਨੇ ਕੁ ਰੋੜੇ ਚੱਲੇ ਨੇ?
ਇਹ ਤੋਂ ਬਹੁਤ ਚੱਲੇ ਨੇ ਰੋਡ, ਬੜੀ ਲੜਾਈ, ਕਿਸੇ ਦੀ ਡਾਈ ਕਿਸੇ ਦੀ, ਮੇਰੇ ਘਰ ਵੀ ਵੱਟੇ ਤਾਂ ਪਹੁੰਚਾਤਾ, ਗੱਡੀ ਨੂੰ ਤੋੜਤਾ, ਟਰੈਕਟਰ ਨੂੰ ਵੱਟੇ ਮਾਰਤੇ, ਗੇਟ ਨੂੰ ਮਾਰਤੇ ਵੱਟੇ।
ਤੁਹਾਡੇ ਘਰੇ ਵੀ ਚੱਲੇ ਨੇ?
ਹਾਂਜੀ ਹਾਂਜੀ, ਬਹੁਤ ਚੱਲੇ ਨਾ।
ਹੁਣ ਕੀ ਇਨਸਾਫ ਦੀ ਮੰਗ ਕਰਦੇ ਹੋ?
ਸਾਫ ਕਰਨੇ ਇਹਨਾਂ ਤੇ ਕਿਹੜੇ ਗੋਲੀਆਂ ਚਲਾਏਂਗੇ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਨਿੱਕੇ ਨਿੱਕੇ ਬਹਾਨੇ ਜਿਹੇ ਬਣਾ ਕੇ ਵੀ ਟਰੈਕਟਰ ਦੇ ਡੈਕ ਦੀ ਆਵਾਜ਼ ਆਉਂਦੀ ਆ, ਸਾਨੂੰ ਅਹ, ਰਾਹ ਰੋਕਦੇ ਆ, ਇਹਨਾਂ ਗੱਲਾਂ ਤੋਂ ਇਹਨਾਂ ਦਾ ਝਗੜਾ ਹੋਇਆ, ਇੱਟਾਂ ਰੋੜੇ ਚੱਲੇ ਆ, ਇੱਕ ਦੂਜੇ ਤੇ ਬਲੇਮ ਬਾਈ ਚੱਲ ਰਹੀ ਹੈ। ਫਿਲਹਾਲ ਕਿਸੇ ਦੇ ਕੋਈ ਇੰਜਰੀ ਅਜੇ ਨਹੀਂ ਕੋਈ ਸਾਹਮਣੇ ਆਈ।
ਜੋ ਬਣਦੀ ਸਰ।
ਬਿਲਕੁਲ ਔਨ ਮੈਰਿਟ ਜੋ ਹੋਊਗਾ ਵੈਰੀਫਾਈ ਕਰਕੇ ਕਾਰਵਾਈ ਕਰਦੇ ਹਾਂ।
ਹਾਂ, ਵੇਖੀ ਸੰਦੀਪ ਹੀ ਬੜੀ ਦੋਵੇਂ ਭਰਾ ਵੇਖੀ।
ਥੱਲੇ ਵਾਲੀ ਦਾ ਹੈ ਕਿਵੇਂ?
ਹਾਂ ਹਾਂ,
ਥੱਲੇ ਵਾਲੀ ਆਰ ਖੜਿਆਂ ਦੇ ਨੇ, ਖੜਿਆਂ ਤੋਂ
ਹੋਰ ਕੁਆੜਿਆਂ ਨਾ ਪੈ
ਉਹ ਆਖੀ ਵੀ ਦੱਸੀ ਗਈ ਏ।
ਖੜਿਆਂ ਨਾਲ ਪੈ ਗਈ ਤੇ ਆਦਾ ਪੁੱਤਰ ਤੇ ਤੇਰੇ ਕੋਲ ਆਖੇ ਨਹੀਂ ਪਜਾਂਦਾ
ਜਾਂਦਾ।
ਦਾੜੀ ਵਿੱਚ ਲਾਇਆ।
ਆਦੇ
ਹੁਣ ਗਏ, ਚਲੇ ਹੁਣ ਕੀ ਕਰੀਏ ਆਪਾਂ?
ਕੁਛ ਨਹੀਂ ਹੁੰਦਾ, ਕੁਛ ਇਹ ਚੁੱਪ ਤਾਂ ਕਰੋ।
ਗਏ ਹੁਣ ਆਪਣੇ ਨਿਕਲ ਗਏ ਉਧਰ, ਮਾਲਕਾ ਸੁੱਖ ਰੱਖੀ।
ਬੰਦੇ ਉਧਰ ਅੱਪੜ ਗਏ ਆਪਣੇ ਹੈਗੇ ਤੇ ਬੜੇ ਨੇ, ਪਰ ਉਹ ਥੱਲੇ ਨੇ, ਉਤਾਂ ਚੜ ਜਾਂਦੇ ਨੇ ਨਾ।
ਆ ਪੰਮੀ ਇੱਟਾਂ ਢੋਂਦੀ ਪਈ ਆ, ਵੇਖਾਂ।
ਆ
ਹਾਂ ਆ, ਮਰ ਜਾ, ਥੋੜਾ ਖਾਣਾ ਖਰਾਬ ਹੋਵੇ ਉਤਰਿਓ।
ਥੱਲੇ ਚੱਲ ਮਾਲ।
ਕੁਛ ਨਹੀਂ ਹੁੰਦਾ, ਥੱਲੇ ਵੇ ਚੱਲ।
ਇਹ ਚੜ ਗਏ ਆ ਗਏ ਘਰੇ।
ਹੈਂ?
ਉਹ ਹੈ ਉਦੋਂ ਵੀ ਆ ਗਏ ਤੋ
ਕਿੱਥੇ ਘਰੇ ਆ?
ਆਈ ਚੱਲ ਪਰ ਥੱਲੇ ਲੋ।
ਇਹ ਗੋਲੀਆਂ ਕਿੰਨਾ ਕੱਢੀਆਂ ਨੇ?
ਇਹ ਨਾ ਜੱਗੀ ਕੇ ਚਲਾਈਆਂ ਨੇ। ਆ ਗੀਰੀ ਦੇ ਪੁੱਤਰ ਖਲੋਤ ਮਾਰਦਾ ਕੁੱਤੇ
ਹਾਂ।
ਕਿੰਦਾ?
ਗੀਰੀ ਦਾ।
ਪੈਰ ਕੱਢੇ ਦਾ ਨਾ ਵੀਡੀਓ ਬਣੇ ਬਣਾਤਾ ਪਿਆ। ਕਦੋਂ?
ਉਹ ਫੇਰ ਉਹ ਉਹ।
ਗੱਲਬਾਤ ਇਸ ਤਰ੍ਹਾਂ ਹੈਗੀ ਹੈ ਵੀ ਰਾਤ ਵੀ ਇਹਨਾਂ ਨਾਲ ਸਾ- ਨਗਰ ਕੀਰਤਨ ਹੈਗਾ ਸੀ ਕੱਲ ਸਾਡੇ ਇੱਥੇ, ਤੇ ਅਸੀਂ ਨਾ ਦੂਜੇ ਸਾਰੇ ਪਿੰਡ ਨੇ ਮਨਾਇਆ, ਤੇ ਇੱਥੇ ਅਸੀਂ ਨਾ ਆਪਦੇ ਅਹ, ਸੇਵਾ ਪਾਣੀ ਕਰਨ ਵਾਸਤੇ ਨੰਗ- ਲੰਗਰ ਤੇ ਕਿੰਨੂਆਂ ਦਾ ਸੇਵਾ ਕਰਦੇ ਪਏ ਸੀ, ਤੇ ਇਹਨਾਂ ਬੰਦਿਆਂ ਨੇ ਨਾ ਟਰੈਲੀ ਦੇ ਵਿੱਚ ਲਿਆ ਕੇ ਇਹਨਾਂ ਸਾਰੇ ਜਿਨ੍ਹਾਂ ਦਾ ਮਸ਼ਵਰਾ ਪਹਿਲਾਂ ਹੀ ਹੈਗਾ ਸੀ, ਤੇ ਟਰੈਲੀ ਦੇ ਵਿੱਚ ਤੇ ਸਾਡੇ ਗੇਟ ਦੇ ਕੋਲੋਂ ਲੰਘੇ ਨੇ ਆ ਕੇ, ਉਦੋਂ ਲਲਕਾਰੇ ਮਾਰਦੇ ਗਏ ਨੇ। ਉਸ ਤੋਂ ਬਾਅਦ ਮੈਂ ਸਰਪੰਚ ਦੇ ਕੋਲ ਗਿਆ ਵੀ ਇਸ ਤਰ੍ਹਾਂ ਵੀ ਆਪਣੇ ਪਿੰਡ ਨਗਰ ਕੀਰਤਨ ਆਇਆ ਹੈ ਤੇ ਇਹ ਕੰਮ ਚੰਗਾ ਨਹੀਂ ਹੈਗਾ, ਠੀਕ ਹੈ। ਉਹਨੇ ਕਿਹਾ ਵੀ ਚਲੋ ਆਪਾਂ ਸਵੇਰੇ ਇਕੱਠੇ ਹੋ ਕੇ ਤੇ ਉਹਨਾਂ ਦੀ ਗੱਲਬਾਤ ਸੁਣ ਲਵਾਂਗੇ। ਪਰ ਜਦੋਂ ਇਹਨਾਂ ਮਸ਼ਵਰਾ ਬਣਾ ਲਿਆ, ਸਾਡੇ ਟਰੈਕਟਰ ਗਏ ਹੋਏ ਕੀਰਤਨ ਤੇ ਗਏ ਹੋਏ ਮੁੰਡੇ ਆ ਕੇ, ਇਹਨਾਂ ਸਾਰਿਆਂ ਨੇ ਇਹਨਾਂ ਇਕੱਠੇ ਹੋ ਕੇ ਨਾ ਆ ਕੇ ਇੱਥੇ ਟਰੈਕਟਰ ਜਿਹੜਾ ਮੋਹਨ ਸਿੰਘ ਸਰਪੰਚ ਹੈਗਾ, ਇਹਨਾਂ ਦੇ ਘਰਾਂ ਦੇ ਕੋਲ ਆ ਕੇ ਰਾਤ ਨੂੰ ਅੱਠ ਵਜੇ ਇਹਨਾਂ ਟਰੈਕਟਰ ਆ ਕੇ ਸਾਡੇ ਅੱਗੋਂ ਆ ਕੇ ਰੋਕ ਲਏ, ਸਾਡੇ ਮੁੰਡਿਆਂ ਦੇ ਗਲ ਗੁਲ ਪੈ ਗਿਆ ਆ ਕੇ। ਉਸ ਤੋਂ ਬਾਅਦ ਫਿਰ ਇਹ ਆ ਕੇ ਸਾਰਾ ਜਿੰਨੇ ਕੋਈ ਪਿੰਡ ਦੇ ਵਿੱਚੋਂ ਸੱਠ ਸੱਤਰ ਬੰਦਾ ਹੈਗਾ ਸੀ ਜਿਹੜਾ ਆ ਕੇ ਨਾ ਇੱਥੇ ਸਾਡੇ ਘਰਾਂ ਦੇ ਕੋਲ ਆ ਕੇ ਇੱਟਾਂ ਰੋੜੇ ਮਾਰੇ, ਤੇ ਅਸੀਂ ਜਿਹੜਾ ਇਹਨਾਂ ਬੜਾ ਸਾਡੀ ਭੰਨ ਤੋੜ ਕੀਤੀ, ਤੇ ਅਸੀਂ ਆਪਦੇ ਪਰਿਵਾਰ ਜਿਹੜਾ ਹੈਗਾ ਅਸੀਂ ਉਹਨੂੰ ਚੁੱਪ ਚ ਘਰੇ ਲਿਆ ਕੇ ਆਪਦੇ ਅੰਦਰ ਵਾੜ ਲਿਆ ਜਾ ਕੇ, ਬਚਾਅ ਉਹਨਾਂ ਦਾ ਕੀਤਾ। ਉਸ ਤੋਂ ਬਾਅਦ ਫਿਰ ਅਸੀਂ ਸਵੇਰੇ ਹੈਗੇ ਸੀ, ਪੰਚਾਇਤ ਇਕੱਠੀ ਕੀਤੀ ਵੀ ਇਸ ਤਰ੍ਹਾਂ ਵੀ ਸਾਡੇ ਰਾਤ ਵੀ ਇਹਨਾਂ ਨੂੰ ਬੜਾ ਸਾਡਾ ਸ਼ੈੱਡ ਹੈਗਾ, ਮਾਲ ਡੰਗਰ ਪਸ਼ੂਆਂ ਦਾ ਨੁਕਸਾਨ ਇਹਨਾਂ ਕੀਤਾ ਸਾਰਾ। ਸੱਤਰ ਅੱਸੀ ਬੰਦਾ ਹੈਗਾ ਸੀ।
ਭੰਨ ਤੋੜ ਵੀ ਹੋਈ ਕੋਈ ਆਪਣੀ ਭੰਨ ਤੋੜ ਵੀ ਹੋਈ ਕੋਈ?
ਭੰਨ ਤੋੜ ਹੋਈ ਸਾਡੀ, ਉਹ ਸ਼ੈੱਡ ਜਿਹੜਾ ਹੈਗਾ ਸਾਰਾ ਉਹਨਾਂ ਤੋੜ ਦਿੱਤਾ ਸੀ ਆ ਕੇ।
ਮੋਟਰਸਾਈਕਲ ਵੀ ਕੋਈ?